ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਸਾਰਾ ਸਮਾਨ ਜਿਹੜਾ ਸੜ ਕੇ ਸੁਆਹ ਹੋ ਚੁੱਕਿਆ ਹੈ। ਲਗਭਗ ਤਿੰਨ ਜਿਹੜੀ ਕੁੱਲੀਆਂ ਸੀਗੀਆਂ, ਉਹ ਸੜ ਚੁੱਕੀਆਂ ਨੇ। ਸਥਾਨਕ ਲੋਕਾਂ ਵੱਲੋਂ ਜੋ ਜਾਣਕਾਰੀ ਦਿੱਤੀ ਗਈ ਕਿ ਰਾਤੀ 3:30 ਵਜੇ ਦੇ ਕਰੀਬ ਜਦੋਂ ਅੱਗ ਲੱਗ ਜਾਂਦੀ ਹੈ ਤਾਂ ਇਹਨਾਂ ਵੱਲੋਂ ਫਾਇਰ ਬ੍ਰਿਗੇਡ ਨੂੰ ਸੂਚਨਾ ਦਿੱਤੀ ਜਾਂਦੀ ਹੈ, ਪਰ ਫਾਇਰ ਬ੍ਰਿਗੇਡ ਜਿਹੜੀ ਹੈ ਉਹ 5 ਵਜੇ ਦੇ ਕਰੀਬ ਪਹੁੰਚਦੀ ਹੈ। ਜਦੋਂ ਤੱਕ ਫਾਇਰ ਬ੍ਰਿਗੇਡ ਪਹੁੰਚਦੀ ਹੈ ਤਾਂ ਸਾਰਾ ਸਮਾਨ ਸੜ ਕੇ ਸੁਆਹ ਹੋ ਚੁੱਕਿਆ ਸੀਗਾ।
ਬਹੁਤ ਜ਼ਿਆਦਾ ਇਹ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ। ਕੱਪੜਾ ਲੀੜਾ ਸੜ ਗਿਆ, ਗਹਿਣਾ ਸੜ ਗਿਆ, ਪੈਸਾ ਸੜ ਗਿਆ, ਕੁਛ ਨਹੀਂ ਰਿਹਾ ਸਾਡੇ ਕੋਲ।
ਇਸ ਵੇਲੇ ਆਪਾਂ ਸੁਜਾਨਪੁਰ ਦੇ ਪਿੰਡ ਇੱਟੀ ਦੇ ਵਿੱਚ ਮੌਜੂਦ ਹੈਗੇ ਹਾਂ। ਤੁਹਾਨੂੰ ਦੱਸ ਦਈਏ ਕਿ ਬੀਤੀ ਰਾਤ ਇੱਥੇ ਇੱਕ ਗੁੱਜਰਾਂ ਦੇ ਕੁੱਪ ਨੂੰ ਜਿਹੜੀ ਹੈ ਅੱਗ ਲੱਗ ਚੁੱਕੀ ਹੈ। ਤੁਸੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਸਾਰਾ ਸਮਾਨ ਜਿਹੜਾ ਸੜ ਕੇ ਸੁਆਹ ਹੋ ਚੁੱਕਿਆ ਹੈ। ਲਗਭਗ ਤਿੰਨ ਜਿਹੜੀ ਕੁੱਲੀਆਂ ਸੀਗੀਆਂ, ਉਹ ਸੜ ਚੁੱਕੀਆਂ ਨੇ। ਸਥਾਨਕ ਲੋਕਾਂ ਵੱਲੋਂ ਜੋ ਜਾਣਕਾਰੀ ਦਿੱਤੀ ਗਈ ਕਿ ਰਾਤੀ 3:30 ਵਜੇ ਦੇ ਕਰੀਬ ਜਦੋਂ ਅੱਗ ਲੱਗ ਜਾਂਦੀ ਹੈ ਤਾਂ ਇਹਨਾਂ ਵੱਲੋਂ ਫਾਇਰ ਬ੍ਰਿਗੇਡ ਨੂੰ ਸੂਚਨਾ ਦਿੱਤੀ ਜਾਂਦੀ ਹੈ, ਪਰ ਫਾਇਰ ਬ੍ਰਿਗੇਡ ਜਿਹੜੀ ਹੈ ਉਹ 5 ਵਜੇ ਦੇ ਕਰੀਬ ਪਹੁੰਚਦੀ ਹੈ। ਜਦੋਂ ਤੱਕ ਫਾਇਰ ਬ੍ਰਿਗੇਡ ਪਹੁੰਚਦੀ ਹੈ ਤਾਂ ਸਾਰਾ ਸਮਾਨ ਸੜ ਕੇ ਸੁਆਹ ਹੋ ਚੁੱਕਿਆ ਸੀਗਾ। ਪਰਿਵਾਰ ਦੇ ਨਾਲ ਆਪਾਂ ਗੱਲਬਾਤ ਕੀਤੀ ਹੈ। ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦੇ ਗਹਿਣੇ, ਡਾਕੂਮੈਂਟ, ਹਰ ਚੀਜ਼ ਜਿਹੜੀ ਹੈ ਸੜ ਕੇ ਸੁਆਹ ਹੋ ਚੁੱਕੀ ਹੈ, ਤਾਂ ਉਹਨਾਂ ਵੱਲੋਂ ਪ੍ਰਸ਼ਾਸਨ ਅੱਗੇ ਮੰਗ ਕੀਤੀ ਗਈ ਹੈ ਕਿ ਉਹਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ ਤਾਂ ਕਿ ਉਹ ਆਪਣਾ ਗੁਜ਼ਰ ਬਸਰ ਪਹਿਲੇ ਦੀ ਤਰ੍ਹਾਂ ਦੁਬਾਰਾ ਕਰ ਸਕਣ। ਤੁਸੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਕਿ ਸਾਰਾ ਪਰਿਵਾਰ ਜਿਹੜਾ ਇੱਥੇ ਬੈਠਿਆ ਹੋਇਆ ਔਰ ਸਾਰੇ ਇੱਥੇ ਇਕੱਠੇ ਹੋ ਕੇ ਪ੍ਰਸ਼ਾਸਨ ਅੱਗੇ ਮੰਗ ਕਰ ਰਹੇ ਨੇ ਕਿ ਇਹਨਾਂ ਦੀ ਮਦਦ ਕੀਤੀ ਜਾਵੇ। ਤੁਸੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਦੇਖ ਸਕਦੇ ਹੋ ਕੀ ਕੀ ਬਰਤਨ ਤੱਕ ਜਿਹੜੇ ਇੱਥੇ ਸੜ ਚੁੱਕੇ ਨੇ ਔਰ ਹਰ ਚੀਜ਼ ਜਿਹੜੀ ਉਹ ਸੜ ਕੇ ਸੁਆਹ ਹੋ ਚੁੱਕੀ ਹੈ। ਤਾਂ ਆਪਾਂ ਸਥਾਨਕ ਲੋਕਾਂ ਨਾਲ ਗੱਲਬਾਤ ਕੀਤੀ ਹੈ ਔਰ ਸੁਣਦੇ ਹਾਂ ਕੀ ਕਹਿਣਾ ਉਹਨਾਂ ਦਾ ਇਸ ਪੂਰੇ ਮਾਮਲੇ ਦੇ ਬਾਰੇ। ਕੀ ਨਾਮ ਹੈ ਤੁਹਾਡਾ?
ਨੱਥੂ।
ਕੀ ਗੱਲਬਾਤ ਹੋਈ ਹੈ ਜੀ?
ਅੱਗ ਲੱਗ ਗਈ ਸਰ।
ਕਿੰਨੇ ਵਜੇ ਦਾ ਟਾਈਮ ਸੀਗਾ?
3:30 ਵਜੇ ਨੂੰ।
ਤੇ ਕਿੰਨਾ ਕੁ ਨੁਕਸਾਨ ਹੋਇਆ?
ਬਹੁਤ ਜ਼ਿਆਦਾ ਇਹ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ। ਕੱਪੜਾ ਲੀੜਾ ਸੜ ਗਿਆ, ਗਹਿਣਾ ਸੜ ਗਿਆ, ਪੈਸਾ ਸੜ ਗਿਆ, ਕੁਛ ਨਹੀਂ ਰਿਹਾ ਸਾਡੇ ਕੋਲ। ਭਾਂਡੇ ਰੋਟੀ ਖਾਣ ਵਾਸਤੇ ਵੀ ਨਹੀਂ ਰਹੇ।
ਤੇ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਸਾਨੂੰ ਸਰਕਾਰ ਵੱਲੋਂ ਕੋਈ ਮਦਦ ਹੋਣੀ ਚਾਹੀਦੀ ਹੈ। ਹਾਂਜੀ, ਸਾਡੇ ਕੋਲ ਕੁਛ ਨਹੀਂ ਰਿਹਾ ਸਰ।
ਕਿੰਨੇ ਵਜੇ ਦਾ ਟਾਈਮ ਸੀਗਾ ਜੀ?
3:30 ਵਜੇ ਦਾ ਟਾਈਮ ਹੈ।
ਤੇ ਫਾਇਰ ਬ੍ਰਿਗੇਡ ਨੂੰ ਕਾਲ ਕੀਤਾ ਸੀਗਾ ਅੱਗ ਬੁਝਾਉਣ ਵਾਲਿਆਂ ਨੂੰ?
ਹਾਂਜੀ।
ਕਿੰਨੀ ਦੇਰ ਬਾਅਦ ਪਹੁੰਚੇ ਸੀਗੇ ਉਹ?
ਉਹ ਪਹੁੰਚੇ ਕੋਈ 5 ਵਜੇ ਨਾਲ।
ਤਦ ਤੱਕ?
5, ਸਾਢੇ ਕੁ ਚਾਰ ਵਜੇ, 4:45 ਵਜੇ ਪਹੁੰਚੇ ਹੋਣੇ ਆ। ਹਾਂਜੀ।
ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਜੂਰ ਹੈ ਜੀ।
ਕਿਹੜਾ ਏਰੀਆ ਪੈਂਦਾ ਜੀ?
ਇਹ ਪਿੰਡ ਇੱਟੀ ਪੈਂਦਾ ਜੀ।
ਕੀ ਗੱਲਬਾਤ ਹੋਈ ਹੈ?
ਸਰ, ਰਾਤ ਨੂੰ ਅਸੀਂ ਸੁੱਤੇ ਸੀਗੇ, ਕੋਈ 3 ਕੁ ਵਜੇ ਨਾਲ ਦੇ ਕਰੀਬ ਮੁੰਡਾ ਸਾਡਾ ਇੱਕ ਉੱਠਿਆ ਤੇ ਉਹਨੇ ਦੇਖਿਆ ਕਿ ਛੰਨ ਨੂੰ ਇੱਕ ਨੁੱਕਰ ਤੋਂ ਅੱਗ ਲੱਗੀ ਸੀਗੀ ਤੇ ਉਹਨੇ ਰੌਲਾ ਪਾਇਆ ਤੇ ਅਸੀਂ ਸਾਰੇ ਉੱਠੇ। ਜਿਸ ਵੇਲੇ ਨੂੰ ਉਸ ਵੇਲੇ ਨੂੰ ਅੱਗ ਪੂਰੀ ਤਰ੍ਹਾਂ ਫੈਲ ਚੁੱਕੀ ਸੀਗੀ ਤੇ ਉਸ ਤੋਂ ਬਾਅਦ ਅਸੀਂ ਰੌਲਾ ਰਾਲਾ ਪਾਇਆ, ਮੁਹੱਲੇ ਦੇ ਲੋਕ ਆਏ ਇਕੱਠੇ ਹੋ ਕੇ, ਉਹਨਾਂ ਨੇ ਵੀ ਪਾਣੀ ਪੂਣੀ ਸੁੱਟਣ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ। ਫਾਇਰ ਬ੍ਰਿਗੇਡ 5 ਕੁ ਵਜੇ ਦੇ ਕਰੀਬ ਆਈ ਸੀਗੀ, ਲੇਕਿਨ ਉਸ ਵੇਲੇ ਨੂੰ ਸਭ ਕੁਛ ਸੜ ਚੁੱਕਾ ਸੀਗਾ ਤੇ ਸਾਡਾ ਜੋ ਵੀ ਰੱਖ ਰਖਾਵ ਸੀਗਾ, ਕੁਛ ਪੈਸੇ ਸੀ, ਕੁਛ ਜਵੈਲਰੀ ਸੀਗੀ, ਜੋ ਵੀ ਸਭ ਕੁਛ ਸੜ ਗਿਆ। ਬਾਕੀ ਬੱਚਿਆਂ ਦੇ ਡਾਕੂਮੈਂਟ, ਸਾਡੇ ਡਾਕੂਮੈਂਟ, ਜੋ ਸਾਡੇ ਜ਼ਰੂਰੀ ਕਾਗਜ਼ਾਤ ਸੀਗੇ, ਉਹ ਸਭ ਸੜ ਚੁੱਕਾ ਹੈ ਤੇ ਸਾਡੀ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ ਕਿ ਸਾਡੀ ਕੋਈ ਨਾ ਕੋਈ ਮਦਦ ਕੀਤੀ ਜਾਏ।
ਕੀ ਕਾਰਨ ਕੀ ਅੱਗ ਲੱਗਣ ਦਾ?
ਸਰ, ਇਹਦੇ ਬਾਰੇ ਕੋਈ ਪਤਾ ਨਹੀਂ ਚੱਲਿਆ ਹੈਗਾ ਕੀ ਅੱਗ ਲੱਗੀ ਹੈ। ਇੱਕ ਨੁੱਕਰ 'ਚੋਂ ਅੱਗ ਲੱਗੀ ਸੀਗੀ ਤੇ ਉਸ ਸਾਈਡ ਫਿਰ ਹਵਾ ਚੱਲ ਰਹੀ ਉਹਦੇ ਅੱਗ ਬੁਝਾਉਂਦੇ ਬੁਝਾਉਂਦਿਆਂ ਉਹ ਸਾਰਾ ਹੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦੇ ਹਾਂ ਅਸੀਂ ਕਿ ਸਾਡੀ ਮਦਦ ਕੀਤੀ ਜਾਏ। ਗਰੀਬ ਬੰਦੇ ਹਾਂ ਅਸੀਂ, ਜੋ ਸਾਡਾ ਪੱਲੇ ਸੀਗਾ ਉਹ ਸਭ ਕੁਛ ਮੁੱਕ ਚੁੱਕਾ ਹੈ ਕਿ ਅਸੀਂ ਵੀ ਆਪਣਾ ਕੁਛ ਨਾ ਕੁਛ ਕਰ ਸਕੀਏ, ਜੇ ਪ੍ਰਸ਼ਾਸਨ ਸਾਡੀ ਮਦਦ ਕਰ ਦਿੱਤਾ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਭਾਨੂ ਪ੍ਰਤਾਪ ਸਿੰਘ ਹੈ ਜੀ। ਮੈਂ ਪਿੰਡ ਇੱਟੀ ਦਾ ਰਹਿਣ ਵਾਲਾ ਤੇ ਇੱਥੋਂ ਦਾ ਨੰਬਰਦਾਰ ਜੀ ਦਾ ਬੇਟਾ ਹੈਗਾ। ਇਹ ਜਿਹੜੇ ਪ੍ਰਵਾਸੀ ਹੈਗੇ ਆ, ਸਾਡੇ ਪਿੰਡ ਹੀ ਰਹਿੰਦੇ ਸੀਗੇ। ਰਾਤ ਦੇ ਕੋਈ 3 ਕੁ ਵਜੇ ਇਹਨਾਂ ਦੇ ਪੁੱਲ ਨੂੰ ਅੱਗ ਲੱਗੀ, ਪਤਾ ਨਹੀਂ ਕਿਸ ਕਾਰਨ ਲੱਗੀ, ਤੇ 5 ਕੁ ਵਜੇ ਤੱਕ ਕਹਿੰਦੇ ਇਹਨਾਂ ਨੇ ਫੋਨ ਫਾਨ ਕੀਤਾ ਫਾਇਰ ਬ੍ਰਿਗੇਡ ਨੂੰ। ਜੇਲੇ ਨੂੰ ਫਾਇਰ ਬ੍ਰਿਗੇਡ ਪੁੱਜੀ, ਉਸ ਟਾਈਮ ਸਭ ਕੁਝ ਸੜ ਕੇ ਸੁਆਹ ਹੋ ਗਿਆ ਸੀ। ਇਹਨਾਂ ਦੇ ਬੱਚਿਆਂ ਦੇ ਡਾਕੂਮੈਂਟ ਸੀਗੇ, ਕੁਝ ਪੈਸੇ ਸੀਗੇ, ਕੋਈ ਜਵੈਲਰੀ ਸੀਗੀ, ਸਾਰੀ ਖਤਮ ਹੋ ਗਈ ਜੀ। ਗਰੀਬ ਬੰਦੇ ਹੈਗੇ ਆ, ਅੱਗੇ ਕੁੱਲੇ 'ਚ ਰਹਿੰਦੇ ਹੈਗੇ ਆ, ਖਾਣ ਨੂੰ ਵੀ ਨਹੀਂ ਹੈਗਾ, ਜੋ ਹੈਗਾ ਸੀ ਸੜ ਸੜ ਸਭ ਕੁਝ ਸੜ ਚੁੱਕਿਆ। ਮੇਰੀ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ, ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਜੋ ਬਣਦਾ ਸਰਦਾ ਇਹਨਾਂ ਨੂੰ ਦਿੱਤਾ ਜਾਵੇ। ਤੇ ਬਾਕੀ ਰਿਕੁਐਸਟ ਹੈ, ਦੇਖ ਲਓ ਜੀ, ਸਾਰਾ ਕੁਝ ਸੜ ਚੁੱਕਿਆ। ਧੰਨਵਾਦ ਜੀ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.